ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਹੋ ਹਾਂਜੀ ਸਰ ਤਾਂ ਨੂੰ ਪਤਾ ਕੱਲ ਬੱਚੇ ਆਪਣੇ ਸੰਪੂਰਕ ਕੋਲ ਦੇ ਆਪਣੇ ਬਾਹਰ ਨਿਕਲੇ ਹੋਏ ਇਸ ਲਈ ਸਾਡੀ ਗੱਲ ਤੁਸੀਂ ਸਿਆਣੇ ਹੋ ਜਾਂਦੀ ਤੇ ਕੈਜੁਅਲਟੀ ਹੋ ਜਾਂਦੀ ਜੇ ਬੱਚਾ ਉੱਥੇ ਮਿਲ ਜਾਂਦਾ ਤਾਂ ਇਹ ਲਾਪਰੈ ਤੁਹਾਡੀ ਬਹੁਤ ਵੱਡੀ ਹੈ ਸਾਡੀ ਗਲਤੀ ਵੀ ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ ਪਰ ਆਦ ਡਰਾਈਵਰ ਦੀ ਕਰਕੇ ਨਹੀਂ ਡਰਾਈਵਰ ਇੱਕ ਪੁੱਦਾ ਫਰਜ ਬੰਦਾ ਹੈ ਕਿ ਉਹ ਸੰਪੂਰਕ ਨੂੰ ਲੰਘ ਕਰਕੇ ਸਹੀ ਕਰੇਗਾ ਠੀਕ ਹੈ ਜਦੋਂ ਇਹ ਸਾਰਾ ਪਾਣੀ ਕਰਾ ਗਿਆ ਇਹ ਬੱਚੇ ਆਪਣੇ ਗੀਤ ਦੀ ਬਣ ਹੋ ਰਹਾ ਆ ਗਿਆ ਕਿਤਾ ਕੱਲ ਤੁਹਾਡੀ ਜਿਹੜੀ ਆ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਏ ਉਹਦੇ ਉੱਤੇ ਤੁਹਾਡਾ ਮੰਨ ਲਿਆ ਸਾਰਾ ਐ ਅੱਗੇ ਤੇ ਗਲਤੀ ਨਾ ਹੋਵੇ ਸਰ ਸੌਰੀ ਸਰ ਕੋਈ ਨਾ ਅੱਗੇ ਤੋਂ ਨਹੀਂ ਹੋਏ ਬੱਚੇ ਨੂੰ ਕਰੀਂ ਦਾ ਵਾਰ ਨਹੀਂ ਨਿਕਲਣਾ ਨਹੀਂ ਆ ਦੁਬਾਰਾ ਨਹੀਂ ਆ ਠੀਕ ਐ ਆਪਣਾ RAM ਨਾ ਲੰਦਰ ਬੈਠਣਾ ਮੈਂ ਕਿਤੇ ਵਾਰ ਨਹੀਂ ਨਿਕਲਣਾ ਬਸ ਕੂਟੇ ਨਿਕਲਣਾ ਇਹ ਗੱਲ ਕੁੱਝ ਕੇ